ਹਾਂਜੀ ਮੈਂ ਨਿਰਮਲ ਸਿੰਘ ਸ਼ੇਖਰ ਮਾਜਰਾ ਭਾਰਤੀ ਕਿਸਾਨ ਮਜ਼ਦੂਰੀ ਯੂਨੀਅਨ ਭਾਰਤ ਦਾ ਪੰਜਾਬ ਪੰਜਾਬ ਪ੍ਰਧਾਨ ਅਸੀਂ ਤੇ ਤਹਿਸੀਲਦਾਰ ਸਾਹਿਬ ਕੋਲੇ ਆਏ ਐ ਐਸਟੀਐਮ ਸਾਹਿਬ ਨੂੰ ਮੰਗ ਪੱਤਰ ਦੇਣਾ ਸੀਗਾ ਉਹ ਤਾਂ ਨਹੀਂ ਮਿਲੇ ਤੇ ਉਹਨਾਂ ਦੀ ਗੈਰ ਹਾਜ਼ਰੀ ਵਿੱਚ ਤਹਿਸੀਲਦਾਰ ਸਾਹਿਬ ਨੂੰ ਮਿਲੇ ਐ ਤੇ ਉਹਨਾਂ ਨੂੰ ਇਹ ਮੰਗ ਪੱਤਰ ਦਿਆ ਹੈ ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਤੋਂ ਆਇਆ ਹੈ ਕਿ ਜਿਹੜੀ ਵੀ ਬੰਦੀ ਕਾਰਵਾਈ ਹੈ ਉਹਨਾਂ ਦਾ ਲਾਇਸੈਂਸ ਰੱਦ ਕਰਾਉਣ ਬਾਰੇ ਜੋ ਅਸੀਂ ਕਿਹਾ ਗਿਆ ਹੈ ਵੀ ਉਹ ਅਸੀਂ ਜਲਦੀ ਤੋਂ ਜਲਦੀ ਪੂਰੀ ਕਰਾਂਗੇ ਹਾਂ ਆਪਣੇ ਜਿਹੜਾ ਸ਼ਹਿਰ ਦੇ ਵਿੱਚ ਇੱਕ ਬੜੀ ਮੰਡਪਾਦੀ ਘਟਨਾ ਵਾਪਰੀ ਸੀਗੀ ਤੇ ਉਹਦੇ ਸਬੰਧ ਦੇ ਵਿੱਚ ਇਹ ਵੀ ਆਇਆ ਨਾਲ ਉਹਨਾਂ ਦੀ ਸਹਿਮਤੀ 'ਚ ਤੇ ਇਹਦੇ ਵਿੱਚ ਤੁਸੀਂ ਪੜਤਾਲ ਕਰਦੇ ਹੋ ਦੇਖਦੇ ਹੋ ਜੋ ਕਾਰਵਾਈ ਅੱਗੇ ਵੀ ਚੱਲ ਰਹੀ ਆ ਜੋ ਹੋਣੀ ਵਾਲੀ ਉਹ ਵੀ ਅੱਗੇ ਪੇਸ਼ ਜਾ ਕੇ ਸਕਦਾ। ਕੀ ਮੰਗਿਆ ਸੀ ਇਹਨਾਂ ਜੀ? ਇਹਨਾਂ ਜੀ ਤਾਂ ਇਹੀ ਮੰਗਿਆ ਜਿਵੇਂ ਅਸਥਲ ਬੰਦ ਕਰਵਾਇਓ। ਤੇ ਲਾਇਸੈਂਸ ਬਾਰੇ ਵੀ ਕਹਿ ਰਹੇ ਜਿਹੜੇ? ਹਾਂ ਲਾਇਸੈਂਸ ਬਾਰੇ ਵੀ ਕਹਿ ਰਹੇ। ਜਿਹੜੀ ਜੋ ਕੰਪੀਟੈਂਟ ਅਥਾਰਟੀ ਹੈਗੀ ਆ ਤੇ ਹੋਵੇਗਾ ਜੀ। ਇਹ ਦੇਖਦੇ ਆ ਜੀ ਅੱਗੇ ਹੁਣ ਉਹਨਾਂ ਦੇ ਜੋ ਰੂਲ ਹੈਗੇ ਆ ਸਬੰਧਿਤ ਉਹ ਭਾਗ ਦੇ ਫੈਸਲਾ ਲਊਗਾ। ਠੀਕ। ਥੈਂਕ ਯੂ। ਹਾਂਜੀ ਪ੍ਰਧਾਨ ਜੀ ਅੱਜ ਜਿਹੜਾ ਤੁਹਾਡੇ ਵੱਲੋਂ ਮੰਗ ਪੱਤਰ ਗਿਆ ਹੈ ਕਿ ਇਸ ਚੁਕਤ ਜਿੱਥੇ ਬੰਦਿਆ ਵੱਲੋਂ ਕਿਆ ਕਰਨ ਦਾ ਮੈਂ ਮਨਜੇਸ ਸਿੰਘ ਕਮਾਣਾ ਰਾਸ਼ਟਰੀ ਪ੍ਰੈਜ਼ੀਡੈਂਟ ਬੀਕੇਐਮਯੂਬੀ ਜੋ ਅੱਜ ਇਹ ਮੰਗ ਪੱਤਰ ਅਸੀਂ ਦਿਆ ਹੈਗਾ ਪ੍ਰਸ਼ਾਸਨ ਨੂੰ ਐਚਡੀਐਮ ਸਾਹਿਬ ਰਾਜਪੁਰਾ ਨੂੰ ਅਸੀਂ ਮੰਗ ਪੱਤਰ ਦਿਆ ਹੈਗਾ ਤਹਿਸੀਲਦਾਰ ਸਾਹਿਬ ਦੇ ਰਾਹੀਂ ਜੋ ਪਿਛਲੇ ਦਿਨੀ ਦਿਨੇਸ਼ ਹਸਪਤਾਲ ਦੇ ਵਿੱਚ ਇੱਕ ਬੱਚੇ ਦੀ ਡੈਥ ਹੋਈ ਸੀਗੀ ਉਹਦੇ ਪ੍ਰਤੀ ਵੀ ਉਹਦੀ ਪੜਤਾਲ ਕਰਾ ਕੇ ਸਾਰਾ ਉਹ ਜਿਹੜੇ ਹੋਰ ਉੱਥੇ ਬੰਦਿਆਂ ਨਾਲ ਜਿੰਨੇ ਵੀ ਸਾਡੇ ਪੇਸ਼ੈਂਟ ਸੀਗੇ ਸਾਡੇ ਕੋਲ ਆਏ ਨੇ 8-10 ਬੰਦੇ ਜਿਨ੍ਹਾਂ ਨੇ ਕੰਪਲੀਟਾਂ ਕਰੀਆਂ ਹੋਈਆਂ ਨੇ ਵੀ ਉਹਨੇ ਉਹਨਾਂ ਦੇ ਬੱਚਿਆਂ ਨਾਲ ਵੀ ਨੁਕਸਾਨ ਕਰਿਆ ਕਿਸੇ ਤੋਂ ਜ਼ਿਆਦਾ ਪੈਸੇ ਲਏ ਨੇ ਲੁੱਟਮ ਬਚਾਈ ਬਹੁਤ ਜ਼ਿਆਦਾ ਦੁਰਵਿਹਾਰ ਕਰਨਾ ਵੀ ਉਹਦੇ ਤਹਿਤ ਅੱਜ ਸਾਡੀ ਮੇਨ ਮੰਗੇ ਆ ਵੀ ਦਿਨੇਸ਼ ਹਸਪਤਾਲ ਨੂੰ ਇਨਕੁਆਰੀ ਕਰਕੇ ਉਹਦਾ ਲਾਇਸੈਂਸ ਰੱਦ ਕਰਿਆ ਜਾਵੇ ਤੇ ਉਹਨੂੰ ਬੰਦ ਕਰਿਆ ਜਾਵੇ ਪ੍ਰੋਪਰ ਤੌਰ ਤੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹਜੇ ਲੁੱਟ ਕਰਨ ਵਾਲੇ ਹਸਪਤਾਲ ਬਣਾਈ ਬੈਠੇ ਨੇ ਇਹ ਐ ਕਰਿੰਦੇ ਬਣੇ ਬੈਠੇ ਆ ਡਾਕਟਰੀ ਲਾਈਨ ਦੇ ਵਿੱਚ ਉਹਨਾਂ ਨੂੰ ਸਭ ਕੁਝ ਮਿਲ ਸਕੇ ਤੇ ਰਾਜਪੁਰੇ ਦੇ ਵਿੱਚ ਹੋਰ ਕੋਈ ਡਾਕਟਰ ਇਦਾਂ ਦੀ ਕਾਰਵਾਈ ਨਾ ਕਰ ਸਕੇ ਬਾਕੀ ਵਜ ਜਾਂਦਾ ਲਾ ਇੱਧਰ ਬੰਬੂ ਭਾਈ ਤੋਂ ਅੱਜ ਮੈਂ ਅਮਰਿੰਦਰ ਸਿੰਘ ਹੈਪੀ ਸੂਬਾ ਪ੍ਰਧਾਨ ਭਾਰਤੀ ਕਿਸਾਨੀ ਨੂੰ ਛਡੋਣੇ ਅੱਜ ਜੋ ਅਸੀਂ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇਣਾ ਸੀਗਾ ਐਸਡੀਐਮ ਸਾਹਿਬ ਗਏ ਹੋਏ ਸੀਗੇ ਬਾਹਰ ਉਹ ਤਹਿਸੀਲਦਾਰ ਦੇ ਰਾਹੀਂ ਅਸੀਂ ਪ੍ਰਸ਼ਾਸਨ ਨੂੰ ਮੰਗ ਪੱਤਰ ਦਿੱਤਾ ਵੀ ਜਿਹੜੀ ਦਿਨੇਸ਼ ਡਾਕਟਰ ਤੇ ਹੈ ਬਣਦੀ ਕਾਰਵਾਈ ਦੇ ਉਹਦਾ ਜਿਹੜਾ ਕਲੀਨਿਕ ਹੈ ਹਸਪੀਟਲ ਹੈ ਉਹਨੂੰ ਬੰਦ ਕੀਤਾ ਜਾਵੇ ਵੀ ਆਉਣ ਵਾਲਾ ਸਮਾਂ ਜੇ ਤੁਸੀਂ ਬੰਦ ਨਾ ਕਰਿਆ ਹੋਰ ਸੰਘਰਸ਼ ਤੇਜ਼ ਕਰਾਂਗੇ ਕਿਉਂਕਿ ਇਹਦੇ ਸਬੂਤਾਂ ਜਿਹੜੇ ਉਹਨਾਂ ਨਾਲ ਲਾ ਚੁੱਕੇ ਹਾਂ ਕੁਝ ਬਾਕੀ ਹੋਰ ਵੀ ਕਿਉਂਕਿ ਪ੍ਰਸ਼ਾਸਨ ਕੋਲ ਸਾਰੇ ਸਬੂਤਾਂ ਹੈ ਪ੍ਰਸ਼ਾਸਨ ਆਪਣੀ ਬਣਦੀ ਕਾਰਵਾਈ ਕਰੇ ਤੇ ਵੀ ਲਾਇਸੈਂਸ ਕਿਉਂਕਿ ਇਹਨੂੰ ਇਹਦੀ ਮੀਸੇਜ ਇਹਨੇ ਕਿਹਾ ਵੀ ਇਹ ਮੈਂਟਲ ਹੈ ਕਿਉਂਕਿ ਮੈਂਟਲੀ ਕੋਈ ਬੰਦਾ ਹਸਪਤਾਲ ਨਹੀਂ ਚਲਾ ਸਕਦਾ ਕਿਉਂਕਿ ਇਸ ਕਰਕੇ ਅਸੀਂ ਕਹਿੰਦੇ ਆ ਵੀ ਉਹਨੂੰ ਰੱਦ ਕੀਤਾ ਜਾਵੇ ਤੇ ਹਸਪਤਾਲ ਬੰਦ ਕਰਿਆ ਜਾਵੇ ਠੀ ਖਲਸਾ ਬਖਰਜੀ ਕਾ ਖਲਸਾ ਵਾਹਿਗੁਰੂ ਜੀ ਕੀ ਫਤਿਹ ਸਰਦਾਰ ਸਿਮਨਜੀਤ ਸਿੰਘ ਮਾਨ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਪਾਰਟੀ ਤੋਂ ਦਾਸ ਬਲਵਿੰਦਰ ਸਿੰਘ ਡਾਰੀ ਉਮੀਦਵਾਰ ਪ੍ਰਧਾਨ ਪਟਿਆਲਾ ਯੂਥ ਵਿੰਗ ਸੋ ਸਾਰੇ ਜਥੇਬੰਦੀਆਂ ਦੇ ਨਾਲ ਰਲ ਕੇ ਜੋ ਦਿਨੇਸ਼ ਹਸਪਤਾਲ ਹੈ ਜੋ ਪਿਛਲੇ ਦਿਨੀ ਆਪ ਜੀ ਨੂੰ ਪਤਾ ਲੱਗਿਆ ਹੋਵੇਗਾ ਕਿ ਬੱਚੇ ਦਾ ਜੋ ਕਤਲ ਕੀਤਾ ਗਿਆ ਹੈ ਹੋਰ ਵੀ ਜੋ ਜਿਨ੍ਹਾਂ ਦੇ ਨਾਲ ਪਰਿਵਾਰਾਂ ਦੇ ਨਾਲ ਵਦੀਕੀ ਹੋਈ ਹੈ ਉਹ ਸਾਡੇ ਸੰਪਰਕ ਵਿੱਚ ਹਨ ਲਿਖਤੀ ਰੂਪ ਵਿੱਚ ਐਸਡੀਐਮ ਸਾਹਿਬ ਨੂੰ ਸੌਂਪਿਆ ਗਿਆ ਹੈ ਜੇ ਬਣਦੀ ਕਾਰਵਾਈ ਨਾ ਹੋਈ ਤੇ ਇਦੋਂ ਵੀ ਜ਼ਿਆਦਾ ਜਿਹੜਾ ਸੰਘਰਸ਼ ਹੋ ਤੇਜ਼ ਕੀਤਾ ਜਾਵੇਗਾ ਕਿਉਂਕਿ ਸਾਡਾ ਜਿਹੜਾ ਏਕਾ ਹੈ ਕਿਸਾਨ ਮਜ਼ਦੂਰ ਜਥੇਬੰਦੀਆਂ ਧਾਰਮਿਕ ਜਥੇਬੰਦੀਆਂ ਜਾਂ ਹੋਰ ਵੀ ਜੜੀਆਂ ਜਥੇਬੰਦੀਆਂ ਸਾਡੇ ਨਾਲ ਹਨ ਉਹ ਸਾਰੇ ਅਸੀਂ ਰਲ ਕੇ ਇਸ ਜਿਹੜਾ ਸਿਰਜਣ ਹੈ ਉਹਨੂੰ ਅਸੀਂ ਨੇਪਰੇ ਚਾੜਾਂਗੇ ਸੋ ਇਹਨਾਂ ਹੋਰ ਵੀ ਜਿਹੜੇ ਡਾਕਟਰ ਨੇ ਜਾਂ ਹੋਰ ਵੀ ਜਿਹੜੇ ਹਸਪਤਾਲਾਂ ਲੋਕਾਂ ਨਾਲ ਵਦੀਕੀਆਂ ਕਰ ਰਹੇ ਨੇ ਜਾਂ ਕਿਸੇ ਵੀ ਵਿਭਾਗ ਵਿੱਚ ਨੇ ਸੋ ਉਹਨਾਂ ਨੂੰ ਵੀ ਤਾਵਣੀ ਹੈ ਕਿ ਤੁਸੀਂ ਬਾਜ ਆ ਜੋ ਨਹੀਂ ਤੇ ਅਸੀਂ ਜਿਹੜਾ ਵੱਡਾ ਜਿਹੜਾ ਸੰਘਰਸ਼ ਆਉਣ ਵਾਲੇ ਸਮੇਂ ਵਿੱਚ ਉਹ ਲਿਖਿਆ ਜਾਵੇਗਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਪ੍ਰਧਾਨ ਜੀ ਜਿਹੜੇ ਅੱਜ ਮੰਗ ਪੱਤਰ ਤੁਸੀਂ ਆ ਗਏ ਜਿੱਥੇ ਵੀ ਵੱਲੋਂ ਕਿਹਾ ਸੋ ਮੈਂ ਗੁਰਵਿੰਦਰ ਸਿੰਘ ਬੱਬੂ ਖਰਾਜਪੁਰ ਪਿਛਲ ਸਿੱਖ ਰਾਜਪੂਤ ਭਾਈਚਾਰਾ ਯੂਥ ਵਿੰਗ ਮੁਖਵਲਾਰਾ ਪੰਜਾਬ ਰਾਜਪੂਤ ਭਾਈਚਾਰਾ ਔਰ ਭਾਰਤੀ ਕਿਸਾਨ ਜਨ ਲਖੋਵਾਲਸੀ ਨੰਬੀਤ ਪ੍ਰਧਾਨ ਜੀਲਾ ਪਟਿਆਲਾ ਸੋ ਅੱਜ ਐਸਟੀਐਮ ਸਾਹਿਬ ਦੇ ਅਸੀਂ ਮੰਗ ਪੱਤਰ ਦੇਣ ਆਏ ਸੀ ਜੋ ਪਿਛਲੇ ਦਿਨੀ ਡਾਕਟਰ ਤਨੇਸ਼ ਗਰਕ ਦੇ ਖਿਲਾਫ ਅਸੀਂ ਪ੍ਰੋਟੈਸਟ ਕੀਤਾ ਉਹਦੇ ਉੱਤੇ ਜਿਹੜੀ ਬਣਦੀ ਕਾਰਵਾਈ ਹੈ ਉਹ ਪ੍ਰਸ਼ਾਸਨ ਨੇ ਜੇ ਟੀਲੀ ਮਰਤਨ ਵਾਲਾ ਕੀਤੀ ਹੈ ਤੇ ਹੋਰ ਪਰਿਵਾਰ ਸਾਡੇ ਸੰਪਰਕ ਵਿੱਚ ਆਏ ਨੇ ਜਿਨ੍ਹਾਂ ਨੇ ਇਹਨਾਂ ਨੇ ਬਹੁਤ ਜ਼ਿਆਦੀਆਂ ਵਦੀਕੀਆਂ ਕੀਤੀਆਂ ਔਰ ਇਹਨਾਂ ਦੇ ਬੱਚੇ ਕੋ-ਕੋ ਕੇ ਉੱਥੇ ਬੁੱਤੜਖਾਨੇ ਵਿੱਚ ਮਾਰੇ ਗਏ ਨੇ ਅਸੀਂ ਐਸ.ਡੀ.ਐਮ ਸਾਹਿਬ ਨੂੰ ਇਹ ਰਿਕਵੈਸਟ ਬੇਨਤੀ ਕਰਦੇ ਆਂ ਸਮੂਹ ਜਥੇਬੰਦੀਆਂ ਜਿੰਨੀਆਂ ਵੀ ਰਾਜਪੂਤ ਭਾਈਚਾਰੇ ਦੇ ਵਿੱਚ ਸਾਡੇ ਜਾਂ ਸਾਡੀ ਖਚਾਨ ਦੇਥੀਆਂ ਬੰਦੇ ਹੋਣ ਜਾਂ ਸਮਾਜਿਕ ਜਥੇਬੰਦੀਆਂ ਹੋਣ ਅਸੀਂ ਇੱਕ ਮੰਚ ਤੇ ਇਕੱਠੇ ਹੋ ਕੇ ਅੱਜ ਐਸ.ਡੀ.ਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ ਵੀ ਇਹਦਾ ਲਾਇਸੈਂਸ ਜਲਦੀ ਜਲਦੀ ਰੱਦ ਕਰਕੇ ਇਹ ਹਸਪਤਾਲ ਨੂੰ ਤਾਲੇ ਮਾਰੇ ਜਾਣ ਅਸੀਂ ਇਕਤਾਲ ਮਿਲ ਕਮੇਟੀ ਵੀ ਇਸ ਵਾਸਤੇ ਬਣਾ ਰਹੇ ਆਂ ਜੇ ਇਹ ਕੋਈ ਕਾਰਵਾਈ ਇਦਾਂ ਦੀ ਨਹੀਂ ਹੁੰਦੀ ਅਮਲ ਦੇ ਵਿੱਚ ਨਹੀਂ ਆਉਂਦੀ ਅਸੀਂ ਇੱਕ ਹਫ਼ਤੇ ਦਾ ਟਾਈਮ ਪ੍ਰਸ਼ਾਸਨ ਨੂੰ ਦੇ ਰਹੇ ਆਂ ਇਕਤਾਲ ਮਿਲਟ ਕਮੇਟੀ ਦੇ ਵਿੱਚ ਸਾਡੀ ਜੋ ਡਿਸੀਜਨ ਹੋਇਆ ਹੈ ਇੱਕ ਹਫ਼ਤੇ ਵਿੱਚ ਕੋਈ ਕਾਰਵਾਈ ਇਦਾਂ ਦੀ ਨਹੀਂ ਹੁੰਦੀ ਤਾਂ ਇਹ ਕਿ ਵੱਡਾ ਸੰਘਰਸ਼ ਹੋ ਲਿਕੇ ਫਿਰ ਅਸੀਂ ਸਾਨੂੰ ਜੇ ਐਸ.ਡੀ.ਐਮ ਸਾਹਿਬ ਦੇ ਬਾਹਰ ਜੇ ਬੈਠਣਾ ਪਿਆ ਜਾਂ ਜੋ ਸਾਡੇ ਮੌਜੂਦਾ ਐਮ.ਐਲ.ਏ ਨੇ ਜਾਂ ਉਹਨਾਂ ਤੱਕ ਸਾਨੂੰ ਪਹੁੰਚ ਕਰਨੀ ਪਈ ਜਾਂ ਉੱਥੇ ਸਾਨੂੰ ਕੋਈ ਐਗਿਟੇਸ਼ਨਲ ਪ੍ਰੋਟੈਸਟ ਕਰਨਾ ਪਿਆ ਤਾਂ ਅਸੀਂ ਉਹ ਵੀ ਕਰਾਂਗੇ ਪਰ ਅਸੀਂ ਬੇਨਤੀ ਕਰਦੇ ਹਾਂ ਸਾਨੂੰ ਇਸ ਤਾਂ ਤੇ ਨਾਮਜ਼ਮੂਰ ਕੀਤਾ ਜਾਵੇ ਜੋ ਇਦਾਂ ਦੇ ਹਸਪਤਾਲ ਨੇ ਜਾਂ ਹੋਰ ਵੀ ਕੋਈ ਹਸਪਤਾਲ ਦੇ ਵਿੱਚ ਇਦਾਂ ਦੀ ਕੋਈ ਲੁੱਟਖਸੂ ਤੋਰੀ ਹੈ ਉਹ ਬਿਲਕੁਲ ਬੰਦ ਕੀਤੀ ਜਾਵੇ ਨਹੀਂ ਤਾਂ ਸਾਡੇ ਨਾਲ ਸਾਰਾ ਸਮਾਜ ਅਸੀਂ ਇਕੱਠੇ ਹਾਂ ਅਸੀਂ ਸਮਾਜਿਕ ਤੌਰ ਤੇ ਪਹਿਲੇ ਹਾਂ ਸਾਰੇ ਭਰਾ ਇਕੱਠੇ ਹਾਂ ਜੇ ਕੋਈ ਨਹੀਂ ਹੁਣ ਤਾਂ ਕਿੰਨੇ ਬੱਚਿਆਂ ਦਾ ਤੁਹਾਡੇ ਕੋਲ ਆਇਆ ਡਾਟਾ ਜਿਹੜਾ ਤੁਸੀਂ ਦੇਖੋ ਜਿਹੜੀ ਪਿਛਲੇ ਦਿਨੀ ਵਿੱਚ ਡੈਥ ਬੱਚੇ ਦੀ ਹੋ ਗਈ ਸੀ ਅਮਰੀਕ ਸਿੰਘ ਜੀ ਉਹਨਾਂ ਦੇ ਫਾਦਰ ਸਾਹਿਬ ਸੀ ਬਥੇਪੁਰ ਵਿੜੇ ਤੋਂ ਇੱਕ ਸਾਡੇ ਕੋਲ ਹੋਰ ਇਥੋਂ ਲੋਕਲ ਪਰਿਵਾਰ ਆਏ ਨੇ ਚਾਰ ਪਰਿਵਾਰਾਂ ਦੇ ਘੱਟੋ ਘੱਟ ਅਸੀਂ ਹੁਣੇ ਵੀ ਲਾਈ ਹੈ ਪਰ 12 13 ਸਾਡੇ ਨਾਲ ਹੋਰ ਸੰਪਰਕ ਵਿੱਚ ਨੇ ਹੋ ਸਕਦਾ ਉਹਨਾਂ ਤੇ ਕੋਈ ਪ੍ਰੈਸ਼ਰਾਈਜ਼ ਕੀਤਾ ਜਾਂਦਾ ਹੋਵੇ ਉਹਨਾਂ ਨੂੰ ਉਹ ਸਾਡੇ ਤੱਕ ਸੰਪਰਕ ਨਹੀਂ ਆ ਸਕੇ ਕੋਈ ਫੋਨ ਤੇ ਸਾਡੀ ਗੱਲਬਾਤ ਹੋਈ ਹੈ ਪਰ ਫਿਜ਼ੀਕਲੀ ਸਾਡੇ ਕੋਲ ਨਹੀਂ ਆਏ ਪਰ ਅਸੀਂ ਉਹਨਾਂ ਦੇ ਨਾਲ ਤਾਲਮੇਲ ਦੇ ਵਿੱਚ ਆ ਸਾਡੀ ਟੀਮਾਂ ਉਹਨਾਂ ਨਾਲ ਤਾਲਮੇਲ ਦੇ ਵਿੱਚ ਨੇ ਆਉਣ ਵਾਲੇ ਸਮੇਂ ਵਿੱਚ ਉਹਨਾਂ ਦੀ ਵੀ ਦ ਦੇ ਖਿਲਾਫ ਦੇਵਾਂਗੇ ਜਿਸ ਤੇ ਬਨਦੀ ਕਾਰਵਾਈ ਨਾ ਹੋਈ ਠੀਕ ਹੈ ਮੈਂ ਗੁਰਬਾਜ ਸਿੰਘ ਭਾਰਤੀ ਕਿਸਾਨ ਜੀ ਉਹਨਾਂ ਨੂੰ ਸ਼ਾਦੀਪੁਰ ਬਾਈ ਸਰਦਾਨ ਪੰਜਾਬ ਅੱਜ ਜੋ ਆਪ ਜੀ ਨੂੰ ਅਸੀਂ ਐਸ ਜੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸਾਂ ਡਾਕਟਰ ਦਨੇਸ਼ ਦੇ ਬਾਰੇ ਵੇਖੋ ਜਿਹੜਾ ਡਾਕਟਰ ਹੁੰਦਾ ਹੈ ਉਹ ਰੱਬ ਰੂਪ ਮੰਨਿਆ ਜਾਂਦਾ ਹੈ ਔਰ ਅੱਜ ਜੋ ਸਮਾ ਹੈ ਉਹ ਕੋਈ ਰੱਬ ਰੂਪ ਵਾਲਾ ਨਹੀਂ ਹੈ ਡਾਕਟਰ ਵੀ ਕਸਾਈ ਬਣ ਗਏ ਨੇ ਇਸ ਕਰਕੇ ਨਾ ਉਹਨੂੰ ਬੋਲਣ ਦਾ ਪਤਾ ਹੈ ਨਾ ਹੀ ਉਹਨੂੰ ਡਾਕਟਰੀ ਕਰਨ ਦਾ ਪਤਾ ਹੈ ਉਹਨਾਂ ਦਾ ਪਰਿਵਾਰ ਆਪ ਹੀ ਉਹਨੂੰ ਮੈਂਟਲ ਕਿੰਦਾ ਫਿਰ ਮੈਂਟਲ ਬੰਦਾ ਹਸਪੀਟਲ ਕਿਵੇਂ ਚਲਾਦਾ ਹੈ ਅਸੀਂ মিডিਆ ਰਾਈ ਸਾਰਿਆਂ ਡਾਕਟਰਾਂ ਨੂੰ ਵੀ ਅਫਸਰਾਂ ਨੂੰ ਵੀ ਬੇਨਤੀ ਕਰਦੇ ਆਂ ਕਿ ਛੇਤੀ ਛੇਤੀ ਉਹਦਾ ਜਿਹੜਾ ਰਿਸੈਂਸ ਉਹਦਾ ਰੱਦ ਕਰਕੇ ਉਹਦਾ ਹਸਪਤਾਲ ਬੁਲਾਇਆ ਜਾਏ ਆਪ ਜੀ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਅੱਜ ਗੈਡ ਕੀਤਾ ਅਫਸਰਾਂ ਨੂੰ ਕੀ ਉਹਦਾ ਬਾਤ ਅਹੀ ਫੈਸਲਾ ਕਰਾਂਗੇ ਜੀ ਪਹਿਲਾਂ ਜਿਹੜਾ ਮੰਗ ਪੱਤਰ ਦਿੱਤਾ ਉਹ ਤੇ ਸੁਣਾਈ ਕੀਤੀ ਜਾਏ